ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਦੁਨੀਆ ਭਰ ਵਿੱਚ ਵੱਧ ਰਹੀ ਗਰਮੀ ਦਾ ਅਸਰ ਫਸਲਾਂ 'ਤੇ ਜਿਵੇਂ ਆਪਾਂ ਨੂੰ ਦਿਖਾਈ ਦੇ ਰਿਹਾ ਹੈ, ਉਸ ਦੇ ਨਾਲ ਹੀ ਇਹ ਅਸਰ ਪਸ਼ੂ ਪਾਲਕਾਂ ਤੇ ਮੁਰਗੀ ਪਾਲਕਾਂ ਦੇ ਕਾਰੋਬਾਰ ਨੂੰ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਹੈ। ਇਸ ਦੇ ਮੁੱਖ ਕਾਰਨ ਫੈਕਟਰੀਆਂ ਵਿੱਚ ਵਾਧਾ, ਜ਼ਮੀਨ ਦੀ ਖੁਦਾਈ, ਗੱਡੀਆਂ ਦਾ ਧੂੰਆਂ, ਪਸ਼ੂਆਂ ਦੁਆਰਾ ਪੈਦਾ ਕੀਤੀ ਗੈਸ ਤੇ ਰੁੱਖਾਂ ਦੀ ਘਟ ਰਹੀ ਗਿਣਤੀ ਹੈ। ਇਹਨਾਂ ਕਾਰਨਾਂ ਕਰਕੇ ਮੌਸਮ ਵਿੱਚ ਹਰ ਸਾਲ ਤਬਦੀਲੀ ਆ ਰਹੀ ਹੈ। ਹੁਣ ਆਉਣ ਵਾਲੇ ਗਰਮੀ ਦੇ ਮਹੀਨੇ ਪਸ਼ੂ ਪਾਲਕਾਂ ਲਈ ਬਹੁਤ ਚਿੰਤਾ ਵਾਲੇ ਹਨ। ਜੂਨ, ਜੁਲਾਈ ਤੇ ਅਗਸਤ ਵਿੱਚ ਜ਼ਿਆਦਾ ਗਰਮੀ ਕਾਰਨ ਪਸ਼ੂ ਹੀਟ ਸਟਰੈਸ ਦਾ ਸ਼ਿਕਾਰ ਹੁੰਦੇ ਹਨ, ਜਿਸ ਕਾਰਨ ਦੁੱਧ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਗਿਰਾਵਟ ਦੇਖਣ ਨੂੰ ਮਿਲਦੀ ਹੈ। ਗਰਮੀ ਤੋਂ ਪਸ਼ੂ ਦਾ ਬਚਾਅ ਆਪਾਂ ਕਿਵੇਂ ਕਰ ਸਕੀਏ ਤਾਂ ਜੋ ਵੱਧ ਰਹੀ ਗਰਮੀ ਦਾ ਅਸਰ ਪਸ਼ੂ 'ਤੇ ਨਾ ਹੋਵੇ, ਉਹ ਆਪਾਂ ਨੂੰ ਸਹੀ ਦੁੱਧ ਦਿੰਦਾ ਰਹੇ। ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹਦੇ ਲਈ ਤੁਸੀਂ ਵੀਡੀਓ ਨਾਲ ਅਖੀਰ ਤੱਕ ਜੁੜੇ ਰਹੋ ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਆਪਣੇ ਆਪ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਨਾਲ ਹੀ ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜੇ ਕਿਸੇ ਵੀਰ ਭਰਾ ਨੇ ਆਪਣਾ ਪਸ਼ੂ ਵੇਚਣਾ ਹੋਵੇ ਤਾਂ ਆਪਣਾ ਨੰਬਰ ਆ ਜਿਹੜਾ ਸਕਰੀਨ ਦੇ ਥੱਲੇ ਚੱਲੀ ਜਾਂਦਾ, ਤੁਸੀਂ ਵੀਡੀਓ ਬਣਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਕੋਈ ਜ਼ਿਆਦਾ ਫੀਸ ਨਹੀਂ ਰੱਖੀ ਗਈ, ਆਪਾਂ ਸਿਰਫ ਤੇਲ ਦੇ ਖਰਚੇ 'ਤੇ ਵੀਡੀਓ ਬਣਾਵਾਂਗੇ। ਸਭ ਤੋਂ ਪਹਿਲਾ ਕੰਮ ਜਿਹੜਾ ਆਪਾਂ ਕਰਨਾ ਹੈ, ਜਦੋਂ ਵੀ ਮੌਸਮ ਵਿੱਚ ਬਦਲਾਅ ਆਉਂਦਾ ਹੈ ਤਾਂ ਆਪਾਂ ਆਪਣੇ ਪਸ਼ੂ ਨੂੰ ਮੁਲੱਪਾਂ ਦੀ ਗੋਲੀ ਜ਼ਰੂਰ ਦੇਣੀ ਹੈ, ਜੋ ਕਿ ਗਰਮੀ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਦੋ ਨੰਬਰ 'ਤੇ ਜੇ ਆਪਾਂ ਗੱਲ ਕਰੀਏ ਤਾਂ ਦੋਸਤੋ, ਪਸ਼ੂ ਦੇ ਖਾਣ ਪਾਣ ਵਿੱਚ ਪਰਿਵਰਤਨ ਜ਼ਰੂਰ ਕਰਨਾ। ਸਿਆਲਾਂ ਵਿੱਚ ਜਿਵੇਂ ਆਪਾਂ ਗਰਮ ਚੀਜ਼ਾਂ ਦਿੰਦੇ ਹਾਂ, ਉਹ ਚੀਜ਼ਾਂ ਆਪਾਂ ਬਦਲ ਕੇ ਉਹਦੀ ਥਾਂ 'ਤੇ ਠੰਡੀਆਂ ਚੀਜ਼ਾਂ ਕਰ ਦੇਣੀਆਂ। ਗਰਮ ਚੀਜ਼ਾਂ ਜਿਵੇਂ ਬਾਜਰਾ, ਗੁੜ ਅਤੇ ਅਜਵਾਇਣ, ਇਹਨਾਂ ਚੀਜ਼ਾਂ ਦੀ ਵਰਤੋਂ ਆਪਾਂ ਗਰਮੀ ਵਿੱਚ ਜਮਾਂ ਨਹੀਂ ਕਰਨੀ। ਅਤੇ ਜੇ ਪਸ਼ੂ ਆਪਣਾ ਤਾਜ਼ਾ ਸੂਇਆ ਤਾਂ ਉਹਨੂੰ 1-2 ਦਿਨ ਇਹ ਆਪਾਂ ਚੀਜ਼ਾਂ ਦੇਣੀਆਂ, ਉਸ ਤੋਂ ਵੱਧ ਨਹੀਂ ਦੇਣੀਆਂ ਗਾ। ਉਹ ਵੀ ਆਪਾਂ ਮਾਤਰਾ ਘਟਾ ਕੇ ਆਮ ਨਾਲੋਂ ਦੇਣੀਆਂ ਹੈ। ਜ਼ਿਆਦਾ ਆਪਣੀ ਕੋਸ਼ਿਸ਼ ਰਵੇ ਵੀ ਆਪਾਂ ਗਰਮੀ ਵਿੱਚ ਇਹਨਾਂ ਚੀਜ਼ਾਂ ਨੂੰ ਬੰਦ ਹੀ ਕਰ ਦਈਏ ਅਤੇ ਠੰਡੀ ਤਸੀਰ ਵਾਲੀਆਂ ਚੀਜ਼ਾਂ ਆਪਾਂ ਜੋੜ ਲੈਣੀਆਂ। ਠੰਡੀ ਤਸੀਰ ਦੀਆਂ ਚੀਜ਼ਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਪਸ਼ੂ ਦੇ ਵੰਡ ਵਿੱਚ ਜੋ ਕਿ ਠੰਡੀ ਤਸੀਰ ਵਾਲੀਆਂ ਚੀਜ਼ਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਠੰਡੀ ਤਸੀਰ ਵਾਲੀਆਂ ਚੀਜ਼ਾਂ ਪਸ਼ੂ ਦੇ ਵੰਡ ਵਿੱਚ ਆਪਾਂ ਜੌਂ ਰਲਾ ਸਕਦੇ ਹਾਂ। ਜੌਂ ਬਹੁਤ ਹੀ ਠੰਡੇ ਮੰਨੇ ਜਾਂਦੇ ਆ। ਗਰਮੀਆਂ ਦੇ ਵਿੱਚ ਆਪਾਂ ਜਿਹੜੀ ਜੌਂ ਨੂੰ ਅਨਾਜ ਦੇ ਰੂਪ ਵਿੱਚ ਆਪਾਂ ਪਹਿਲ ਦੇਣੀ ਆ। ਇਸ ਤੋਂ ਇਲਾਵਾ ਪਸ਼ੂ ਨੂੰ ਗਰਮੀ ਤੋਂ ਬਚਾਉਣ ਲਈ ਆਪਾਂ ਉਹਨੂੰ ਲੱਸੀ ਪਿਆ ਸਕਦੇ ਹਾਂ। ਇਸ ਤੋਂ ਇਲਾਵਾ ਔਲੇ ਅਤੇ ਸੌਂਫ, ਇਸ ਤੋਂ ਇਲਾਵਾ ਔਲਾ ਅਤੇ ਸੌਂਫ ਵੀ ਪਸ਼ੂ ਨੂੰ ਖਾਣੇ ਵਿੱਚ ਆਪਾਂ ਦੇ ਸਕਦੇ ਹਾਂ। ਜੇ ਆਪਾਂ ਪਸ਼ੂ ਨੂੰ ਪੱਤੇ ਖਵਾਉਣੇ ਆ ਤਾਂ ਪੱਤਿਆਂ ਦੀ ਜੇ ਆਪਾਂ ਗੱਲ ਕਰੀਏ, ਜਾਮਣ ਜਾਂ ਮਹਿੰਦੀ ਦੇ ਪੱਤੇ ਪਸ਼ੂ ਨੂੰ ਆਪਾਂ ਖਵਾ ਸਕਦੇ ਹਾਂ ਤਾਂ ਕਿ ਆਪਣਾ ਪਸ਼ੂ ਗਰਮੀ ਤੋਂ ਬਚਿਆ ਰਹੇ। ਜੇ ਆਪਾਂ ਮੋਟੀ ਮੋਟੀ ਗੱਲ ਕਰੀਏ ਤਾਂ ਦੋਸਤੋ, ਇਹਦੇ ਵਿੱਚ ਆਪਾਂ 2 ਨੰਬਰ 'ਤੇ ਜਿਹੜੀ ਗੱਲ ਕੀਤੀ ਹੈ, ਇਹ 'ਚ ਆਪਾਂ ਗਰਮ ਚੀਜ਼ਾਂ ਪਸ਼ੂ ਦੀਆਂ ਬੰਦ ਕਰ ਦੇਣੀਆਂ ਅਤੇ ਠੰਡੀਆਂ ਚੀਜ਼ਾਂ ਜਿਹੜੀਆਂ ਆਪਾਂ ਚਾਲੂ ਕਰ ਦੇਣੀਆਂ। 3 ਨੰਬਰ 'ਤੇ ਜੇ ਆਪਾਂ ਗੱਲ ਕਰੀਏ ਤਾਂ ਪਸ਼ੂ ਨੂੰ ਜਿਹੜਾ ਆਪਾਂ ਪਾਣੀ ਆ, ਪਸ਼ੂ ਨੂੰ ਗਰਮੀਆਂ ਦੇ ਵਿੱਚ 24 ਘੰਟੇ ਪਸ਼ੂ ਨੂੰ ਪਾਣੀ ਦੀ ਵੱਧ ਤੋਂ ਵੱਧ ਲੋੜ ਹੁੰਦੀ ਹੈ। ਉਸ ਹਿਸਾਬ ਨਾਲ ਪ੍ਰਬੰਧ ਕਰੀਏ ਕਿ ਪਸ਼ੂ ਨਾਲ ਜਿਹੜਾ ਆਪਣਾ ਪਾਣੀ ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਪੀ ਸਕੇ। ਤੇ ਜੇਕਰ ਆਪਣੇ ਤੋਂ ਉੱਦਾਂ ਪ੍ਰਬੰਧ ਨਹੀਂ ਹੁੰਦਾ ਤਾਂ ਦਿਨ ਵਿੱਚ 3 ਤੋਂ 4 ਵਾਰੀ ਪਸ਼ੂ ਨੂੰ ਪਾਣੀ ਜ਼ਰੂਰ ਪਿਆਓ। ਪਾਣੀ ਆਪਣਾ ਸਾਫ਼ ਸੁਥਰਾ ਚਾਹੀਦਾ ਪਸ਼ੂ ਨੂੰ ਪਿਆਉਣ ਵਾਲਾ, ਅਤੇ ਉਹਦੇ ਵਿੱਚ ਆਪਾਂ ਇੱਕ ਮੁੱਠੀ ਨਮਕ ਦੀ ਵੀ ਘੋਲ ਸਕਦੇ ਹਾਂ ਅਤੇ ਨਾਲ ਹੀ ਟੈਂਕੀ ਦੇ ਵਿੱਚ ਕਲੀ ਜ਼ਰੂਰ ਫੇਰੋ। ਕਲੀ ਫੇਰਨ ਨਾਲ ਜਿਹੜੇ ਕੀਟਾਣੂ ਹੁੰਦੇ ਆ ਉਹ ਮਰ ਜਾਂਦੇ ਆ ਅਤੇ ਪਸ਼ੂ ਨੂੰ ਜਿਹੜੀ ਕੈਲਸ਼ੀਅਮ ਦੀ ਘਾਟ ਹੁੰਦੀ ਆ ਉਹ ਵੀ ਨਹੀਂ ਹੁੰਦੀ। ਕੈਲਸ਼ੀਅਮ ਦੀ ਪੂਰਤੀ ਉੱਥੋਂ ਹੁੰਦੀ ਰਹਿੰਦੀ ਹੈ ਪਸ਼ੂ ਨੂੰ। ਚੌਥਾ ਟੋਪਿਕ ਹੈ ਜਿਹੜਾ, ਪਸ਼ੂ ਨੂੰ ਨਹਾਉਣਾ ਬਹੁਤ ਜ਼ਰੂਰੀ ਹੈ ਗਰਮੀਆਂ ਦੇ ਵਿੱਚ। ਜੇਕਰ ਆਪਾਂ ਪਸ਼ੂ ਨੂੰ ਨਹੀਂ ਨਹਾਉਂਦੇ ਤਾਂ ਪਸ਼ੂ ਆਪਾਂ ਨੂੰ ਪਤਾ ਗਰਮੀ ਬਹੁਤ ਮਨਾਉਂਦੇ ਆ। ਨਹਾਉਣਾ ਵੀ ਇੱਕ ਖਾਸ ਤਰੀਕੇ ਨਾਲ ਚਾਹੀਦਾ, ਐਂ ਨਹੀਂ ਗਾ ਵੀ ਆਪਾਂ ਦੁਪਹਿਰੇ ਪਸ਼ੂ ਨੂੰ ਨਹਾਉਣ ਲੱਗ ਜਾਈਏ। ਦੁਪਹਿਰ ਦੇ ਟਾਈਮ ਕਦੇ ਵੀ ਨਹੀਂ ਪਸ਼ੂ ਨੂੰ ਨਹਾਉਣਾ ਚਾਹੀਦਾ, ਜਦੋਂ ਪਸ਼ੂ ਦਾ ਸਟਰੈਸ ਮਤਲਬ ਗਰਮੀ ਦਾ ਸ਼ਿਕਾਰ ਹੋਇਆ ਹੁੰਦਾ ਪੂਰਾ। ਆਪਾਂ ਪਸ਼ੂ ਨੂੰ ਸੁਬਾਹ ਦੇ ਟਾਈਮ ਸਦਿਆਂ ਹੀ ਨਹਾਉਣਾ, ਜਿਵੇਂ 8 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਪ੍ਰੋਪਰ ਸਾਰਾ ਪਸ਼ੂ ਦਾ ਕੰਮ ਨਿਬੇੜ ਲੈਣਾ ਅਤੇ ਪਸ਼ੂ ਨੂੰ ਆਪਾਂ ਵਿਹਲਾ ਕਰਕੇ ਅੰਦਰ ਬੰਨ੍ਹ ਦੇਣਾ ਠੰਡੇ ਮਤੇ ਨਾਲ। ਜਿਹੜਾ ਪਸ਼ੂ ਜਦੋਂ ਨੂੰ ਗਰਮੀ ਚੜ੍ਹਨੀ ਸ਼ੁਰੂ ਹੁੰਦੀ ਹੈ ਤਾਂ ਉਹਨੂੰ ਉਦੋਂ ਤੱਕ ਪਸ਼ੂ ਆਪਦਾ ਗਾਲੇ ਗੂਲਾ ਕਰਨ ਲੱਗ ਜੇ ਵਿਹਲਾ ਹੋ ਕੇ ਬਹਿ ਕੇ ਠੰਡੇ ਮਤੇ ਨਾਲ ਪਸ਼ੂ। ਇਸ ਤਰੀਕੇ ਨਾਲ ਜੇ ਆਪਾਂ ਪਸ਼ੂ ਨੂੰ ਸਦਿਆਂ ਸਦਿਆਂ ਆਪਾਂ ਅੰਦਰ ਬੰਨ੍ਹ ਦਾਂਗੇ ਤਾਂ ਪਸ਼ੂ ਉਸ ਤਰੀਕੇ ਨਾਲ ਵੀ ਗਰਮੀ ਤੋਂ ਬਚਿਆ ਰਹੂਗਾ। ਅਤੇ ਸ਼ਾਮ ਨੂੰ ਵੀ ਆਪਾਂ 5:30 6 ਵਜੇ ਮਤਲਬ ਪਸ਼ੂ ਨੂੰ ਬਾਹਰ ਕੱਢਣਾ, 6 ਵਜੇ ਤੋਂ ਬਾਅਦ ਹੀ ਆਪਾਂ ਨਵਾਉਣਾ ਪਸ਼ੂ ਨੂੰ। ਦੁਪਹਿਰਾ ਫੇਰ ਨਹੀਂ ਗਾ, ਐਂ ਨਹੀਂ ਵੀ ਤੁਸੀਂ 4 ਵਜੇ ਹੀ ਲੱਗ ਜਾਓ, ਫਿਰ ਵੀ ਗਰਮੀ ਦਾ ਸ਼ਿਕਾਰ ਹੋ ਸਕਦਾ ਪਸ਼ੂ। ਕਿ ਜਿੱਥੇ ਆਪਾਂ ਪਸ਼ੂ ਨੂੰ ਬੰਨ੍ਹਣਾ ਉਹ ਸਾਫ਼ ਥਾਂ ਆਪਣਾ ਹੋਣਾ ਚਾਹੀਦਾ, ਖੁੱਲ੍ਹਾ ਹਵਾਦਾਰ ਥਾਂ ਹੋਵੇ। ਭੀੜੀ ਥਾਂ 'ਤੇ ਗਰਮੀਆਂ 'ਚ ਪਸ਼ੂ ਨੂੰ ਨਹੀਂ ਬੰਨ੍ਹਣਾ ਗਾ, ਹਵਾ ਲਿਆਰੇ ਬੰਨ੍ਹਣਾ ਪਸ਼ੂ ਨੂੰ, ਬਾਹਰੋਂ ਹਵਾ ਪੈਂਦੀ ਹੋਵੇ ਅੰਦਰ। ਆਪਾਂ ਪਸ਼ੂ ਨੂੰ ਦੁਪਹਿਰੇ ਨਵਾਵਾਂਗੇ ਤਾਂ ਦੁਪਹਿਰੇ ਉਹ ਖਰਾਬੀ ਪੈਦਾ ਕਰ ਸਕਦਾ। ਦੁਪਹਿਰੇ ਨਵਾਉਣਾ, ਦੁਪਹਿਰੇ ਜ਼ਿੰਦਗੀ 'ਚ ਆਪਣਾ ਫੰਡਾ ਨੋਟ ਕਰ ਲਓ, ਦੁਪਹਿਰੇ ਪਸ਼ੂ ਨੂੰ ਕਦੇ ਵੀ ਨਹੀਂ ਨਵਾਉਣਾ ਗਰਮੀ ਦੇ ਵਿੱਚ। ਇਸ ਤਰ੍ਹਾਂ ਜੇਕਰ ਆਪਾਂ ਪ੍ਰਬੰਧ ਕਰਾਂਗੇ ਤਾਂ ਆਪਣਾ ਪਸ਼ੂ ਆ ਜਿਹੜਾ ਗਰਮੀ ਤੋਂ ਬਚਿਆ ਰਹੂਗਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।